ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਗੱਲ ਕਰਾਂਗੇ ਜੀ ਨਾਲਿਆਂ ਬਾਰੇ। ਤੇਜ਼ ਤਰਾਰ ਜ਼ਿੰਦਗੀ ਅਤੇ ਆਧੁਨਿਕ ਯੁੱਗ ਦੀ ਚਕਾਚੌਂਧ ਵਿੱਚ ਪੇਂਡੂ ਜੀਵਨ ਦੀਆਂ ਕਈ ਪੁਰਾਤਨ ਵਿਰਸੇ ਨਾਲ ਜੁੜੀਆਂ ਸੱਭਿਆਚਾਰਕ ਸਮਾਜਿਕ ਗਤੀਵਿਧੀਆਂ 'ਚ ਭਾਰੀ ਤਬਦੀਲੀ ਆ ਚੁੱਕੀ ਹੈ। ਅਜੋਕਾ ਯੁੱਗ ਪਦਾਰਥਵਾਦੀ ਹੋਣ ਕਰਕੇ ਅੱਜ ਦਾ ਇਨਸਾਨ ਲਾਲਸਾ ਅਤੇ ਮਸ਼ੀਨੀ ਯੁੱਗ 'ਚ ਗਵਾਚਦਾ ਜਾ ਰਿਹਾ ਹੈ, ਜੋ ਵਿਰਸੇ ਦੀਆਂ ਸਭ ਕਦਰਾਂ ਕੀਮਤਾਂ ਨੂੰ ਮਨ 'ਚੋਂ ਵਿਸਾਰ ਰਿਹਾ ਹੈ। ਪੁਰਾਣੇ ਜ਼ਮਾਨੇ ਵਿੱਚ ਮਨੁੱਖ ਤਾਂ ਖੇਤੀਬਾੜੀ ਧੰਦੇ 'ਚ ਰੁੱਝੇ ਰਹਿੰਦੇ ਸਨ ਅਤੇ ਘਰੇਲੂ ਸਵਾਣੀਆਂ ਘਰਾਂ ਵਿੱਚ ਇਕੱਠੀਆਂ ਹੋ ਕੇ ਵਿਰਸੇ ਨਾਲ ਸੰਬੰਧਿਤ ਘਰੇਲੂ ਧੰਦੇ, ਜਿਵੇਂ ਹੱਥਾਂ ਨਾਲ ਸਲਵਾਰਾਂ, ਘੱਗਰਿਆਂ, ਪਜਾਮਿਆਂ 'ਚ ਪਾਉਣ ਲਈ ਨਾਲੇ ਬੁਣਿਆ ਕਰਦੀਆਂ ਸਨ। ਪਸ਼ਮ, ਸੂਤੀ, ਰੇਸ਼ਮੀ ਅਤੇ ਪੱਕੇ ਧਾਗੇ ਨਾਲ ਰੰਗ ਬਰੰਗੇ ਬਹੁਤ ਸੋਹਣੇ ਸੋਹਣੇ ਵੱਖ ਵੱਖ ਡਿਜ਼ਾਈਨਾਂ ਵਾਲੇ ਨਾਲੇ ਬੁਣੇ ਜਾਇਆ ਕਰਦੇ ਸਨ, ਜਿਨ੍ਹਾਂ ਦੇ ਦੋਵੇਂ ਪਾਸੇ ਇਹਨਾਂ ਦੀ ਮਜ਼ਬੂਤੀ ਵਾਸਤੇ ਗੰਢਾਂ ਵੀ ਅਜਿਹੇ ਤਰੀਕੇ ਨਾਲ ਦਿੱਤੀਆਂ ਜਾਂਦੀਆਂ ਸਨ ਕਿ ਇਹਨਾਂ ਦੀ ਬੁਣਤੀ ਕਿਸੇ ਪਾਸਿਓਂ ਉੱਧੜ ਵੀ ਨਹੀਂ ਸੀ ਸਕਦੀ। ਕੁੜੀਆਂ ਚਿੜੀਆਂ, ਬਜ਼ੁਰਗ ਔਰਤਾਂ ਇਕੱਠੀਆਂ ਹੋ ਕੇ ਸ਼ੌਂਕ ਨਾਲ ਅਜਿਹੇ ਧੰਦੇ ਸਾਂਝੇ ਰੂਪ 'ਚ ਵੀ ਕਰ ਲਿਆ ਕਰਦੀਆਂ ਸਨ। ਔਰਤਾਂ ਇਹ ਨਾਲੇ ਤਿਆਰ ਕਰਨ ਲਈ ਕਈ ਤਰ੍ਹਾਂ ਦੇ ਤਰੀਕੇ ਵਰਤਦੀਆਂ ਸਨ, ਪਰੰਤੂ ਕਈ ਬਜ਼ੁਰਗ ਔਰਤਾਂ ਸਿਰਫ ਮੰਜਾ ਖੜ੍ਹਾ ਕਰਕੇ ਉਸ ਦੇ ਪੁੱਠੇ ਪਾਸੇ ਸੰਘਿਆਂ ਦੇ ਸਹਾਰੇ ਇਸ ਦੀ ਪੇਟੀ ਪਾ ਲਿਆ ਕਰਦੀਆਂ ਸਨ ਤੇ ਕਾਨਿਆਂ ਨਾਲ ਇਸ ਦੀ ਬੁਣਤੀ ਅਤੇ ਗਿਣਤੀ ਮਿਣਤੀ ਕਰ ਲਿਆ ਕਰਦੀਆਂ ਸਨ। ਅੱਜ ਵੀ ਕੁਝ ਬਜ਼ੁਰਗ ਔਰਤਾਂ ਇਸ ਕੰਮ ਨੂੰ ਪਹਿਲ ਦਿੰਦੀਆਂ ਹਨ। ਇਸ ਸੰਬੰਧੀ ਅਲੋਪ ਹੋ ਰਹੇ ਸੱਭਿਆਚਾਰਕ ਵਿਰਸੇ ਨੂੰ ਸੁਰਜੀਤ ਰੱਖਣ ਲਈ ਅਜੇ ਵੀ ਤਤਪਰ ਹਨ।
ਬਜ਼ੁਰਗ ਹੋਣ ਦੇ ਨਾਤੇ ਆਪਣੇ ਵਿਰਸੇ ਨੂੰ ਮਨ 'ਚ ਵਸਾ ਕੇ ਇਹਨਾਂ ਨੇ ਰੱਖਿਆ ਹੋਇਆ ਹੈ ਅਤੇ ਉਹ ਨਾਲੇ ਬੁਣਨ, ਖੇਸਾਂ, ਦਰੀਆਂ ਦੇ ਬੰਬਲ ਵੱਟਣ ਨੂੰ ਪਹਿਲ ਦੇ ਰਹੀਆਂ ਹਨ, ਜੋ ਕਿ ਇੱਕ ਮਹੀਨੇ 'ਚ 5-6 ਦਰੀਆਂ ਦੀਆਂ ਜਾਲੀਆਂ ਅਤੇ 5-6 ਖੇਸਾਂ ਦੇ ਬੰਬਲ ਵੱਟ ਕੇ ਆਪਣੇ ਘਰੇਲੂ ਸਹਾਇਕ ਧੰਦੇ 'ਚ ਚੋਖਾ ਵਾਧਾ ਕਰ ਲੈਂਦੀਆਂ ਹਨ। ਉਹਨਾਂ ਨੇ ਕਿਹਾ ਕਿ ਇਹ ਕੰਮ ਜਿੱਥੇ ਇੱਕ ਘਰੇਲੂ ਨਿੱਜੀ ਧੰਦਾ ਹੁੰਦਾ ਹੈ, ਉੱਥੇ ਕਮਾਈ ਲਈ ਇੱਕ ਸਹਾਇਕ ਧੰਦਾ ਵੀ ਹੈ। ਇਸ ਧੰਦੇ ਨਾਲ ਦਿਮਾਗ ਦੀ ਚੁਸਤੀ, ਅੱਖਾਂ, ਸਰੀਰ ਦੇ ਹੱਥਾਂ ਪੈਰਾਂ ਅਤੇ ਬਾਕੀ ਸਰੀਰਕ ਅੰਗਾਂ ਦੀ ਕਸਰਤ ਵੀ ਹੁੰਦੀ ਹੈ। ਹੱਥੀਂ ਬਣਾਏ ਨਾਲੇ ਦੀ ਉਮਰ 100 ਵਰ੍ਹੇ ਤੱਕ ਹੈ। ਅੱਜ ਭਾਵੇਂ ਸਾਇੰਸ ਯੁੱਗ 'ਚ ਔਰਤਾਂ ਦੇ ਹੱਥੀਂ ਬੁਣੇ ਨਾਲਿਆਂ ਦੀ ਜਗ੍ਹਾ ਰਬੜ, ਪਲਾਸਟਿਕ, ਹੁੱਕਾਂ, ਬਟਨਾਂ ਵੱਲੋਂ ਮੱਲੀ ਜਾ ਰਹੀ ਹੈ, ਪਰ ਉਹਨਾਂ ਦੀ ਜਿੱਥੇ ਕੋਈ ਲੰਬੀ ਮਿਆਦ ਨਹੀਂ ਹੈ, ਉੱਥੇ ਜ਼ਿਆਦਾ ਮਜ਼ਬੂਤੀ ਵੀ ਨਹੀਂ ਹੈ। ਨਿਰਾਸ਼ਾਵਾਦੀ ਸ਼ਬਦਾਂ ਦਾ ਵਰਣਨ ਕਰਦਿਆਂ ਉਹਨਾਂ ਨੇ ਕਿਹਾ ਕਿ ਘੱਗਰੇ ਵੀ ਗਏ, ਸਲਵਾਰਾਂ ਵੀ ਗਈਆਂ, ਹੱਥੀਂ ਕੰਮ ਕਰਨ ਤੋਂ ਨਾਰਾਂ ਵੀ ਗਈਆਂ, ਕਿਉਂਕਿ ਅਜੋਕੇ ਸਮੇਂ ਵਿੱਚ ਮਸ਼ੀਨਰੀਕਰਨ ਦੀ ਵਗੀ ਹਨੇਰੀ ਦੀ ਧੂੜ ਵਿੱਚ ਨਾਲੇ ਅਤੇ ਨਾਲੇ ਬੁਣਨ ਵਾਲੀਆਂ ਮੁਟਿਆਰਾਂ ਵੀ ਗੁਆਚ ਗਈਆਂ ਹਨ। ਸੋ ਇਹ ਹੱਥੀਂ ਬੁਣਨ ਦਾ ਨਾਲੇ ਜਿਹੜੇ ਹੱਥੀਂ ਬੁਣਦੀਆਂ ਹੁੰਦੀਆਂ ਔਰਤਾਂ, ਇਹ ਰਿਵਾਜ ਹੁਣ ਘੱਟ ਗਿਆ, ਕਿਉਂਕਿ ਹੁਣ ਸ਼ਹਿਰਾਂ ਵਿੱਚੋਂ ਬਣੇ ਬਣਾਏ ਨਾਲੇ ਮਿਲ ਜਾਂਦੇ ਹਨ, ਜੋ ਔਰਤਾਂ ਆਪਣੇ ਸਲਵਾਰਾਂ ਵਿੱਚ ਪਾਉਂਦੀਆਂ ਹਨ। ਪਰ ਪੁਰਾਣੇ ਵੇਲਿਆਂ ਵਿੱਚ ਹਰ ਘਰ ਵਿੱਚ ਹੱਥੀਂ ਨਾਲੇ ਬੁਣੇ ਜਾਂਦੇ ਸਨ। ਇਹਨਾਂ ਨਾਲਿਆਂ ਨੂੰ ਅੱਡਿਆਂ ਉੱਤੇ ਵੀ ਬੁਣਿਆ ਜਾਂਦਾ ਸੀ। ਲੱਕੜ ਦੇ ਅੱਡੇ ਬਣੇ ਹੁੰਦੇ ਸੀ, ਜਿਨ੍ਹਾਂ ਉੱਤੇ ਨਾਲਿਆਂ ਨੂੰ ਬੁਣਿਆ ਜਾਂਦਾ ਸੀ। ਕਈ ਔਰਤਾਂ ਮੰਜੇ ਨੂੰ ਪੁੱਠਾ ਖੜ੍ਹਾ ਕਰਕੇ ਵੀ ਨਾਲੇ ਬੁਣ ਲੈਂਦੀਆਂ ਹਨ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ। ਸੋ ਹੁਣ ਇਹ ਕਲਾ ਪਿੰਡਾਂ ਵਿੱਚੋਂ ਅਲੋਪ ਹੋ ਗਈ ਆ। ਹੁਣ ਕੋਈ ਵੀ ਔਰਤ ਘਰਾਂ ਵਿੱਚ ਨਾਲੇ ਨਹੀਂ ਬੁਣਦੀ।
ਸੋ ਇਸ ਤਰ੍ਹਾਂ ਇਹ ਨਾਲੇ ਬੁਣਨ ਤੋਂ ਬਾਅਦ ਇਹਨਾਂ ਦੇ ਆਹ ਬੰਬਲ ਵੱਟੇ ਜਾਂਦੇ ਸੀ। ਆਹ ਦੇਖੋ, ਜੋ ਕਿ ਦੇਖਣ ਨੂੰ ਬਹੁਤ ਹੀ ਸੋਹਣੇ ਲੱਗਦੇ ਸੀ। ਸੋ ਅੱਜ ਮੈਂ ਤੁਹਾਨੂੰ ਨਾਲੇ ਬਾਰੇ ਜਾਣਕਾਰੀ ਦੇਣੀ ਸੀ ਵੀ ਇਹ ਕਿਸ ਤਰ੍ਹਾਂ ਪੁਰਾਣੇ ਵੇਲਿਆਂ ਵਿੱਚ ਕਿਸ ਤਰ੍ਹਾਂ ਬੁਣੇ ਜਾਂਦੇ ਸਨ ਤੇ ਕਿਹੜੀ ਚੀਜ਼ ਦੇ ਇਹ ਬੁਣੇ ਜਾਂਦੇ ਸੀ ਤੇ ਕਿਸ ਚੀਜ਼ ਦੇ ਉੱਪਰ ਇਹ ਬੁਣੇ ਜਾਂਦੇ ਸੀ। ਸੋ ਮੈਨੂੰ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।